ਪੰਜਾਬ ਸੂਬੇ ਅੰਦਰ ਜਿੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਹੜ੍ਹ ਮਾਰ ਹੋਈ ਆ, ਉੱਥੇ ਹੀ ਕਈ ਪਿੰਡਾਂ ਜਿਹੜੇ ਕਿ ਉਹਨਾਂ ਦੇ ਵਿੱਚ ਸੈਂਕੜੇ ਹੀ ਲੋਕਾਂ ਦਾ ਨੁਕਸਾਨ ਕਾਫੀ ਵੱਡੀ ਪੱਧਰ 'ਤੇ ਹੋਇਆ ਹੈ, ਫਸਲਾਂ ਤਬਾਹ ਹੋਈਆਂ ਹੈ ਔਰ ਪਸ਼ੂਆਂ ਦੇ ਵੀ ਜਿਹੜੇ ਕਿ ਰੁੜ ਜਾਣ ਦੀ ਕਾਫੀ ਵੱਡੀ ਖਬਰ ਮਿਲੀ ਸੀਗੀ। ਉੱਥੇ ਹੀ ਹੁਣ ਉਹਨਾਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਲੋਕ ਜਿਹੜੇ ਸੀ, ਉਹਨਾਂ ਦੇ ਖਾਣ ਪੀਣ ਦਾ ਜਿਹੜਾ ਸਾਜੋ ਸਮਾਨ ਨਾ ਹੋਣ ਕਰਕੇ ਉਹਨਾਂ ਨੂੰ ਕਾਫੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਜਿਹੜੇ ਕਿ ਲੋਕ ਸੇਵਾ ਕਰਨ ਵਾਸਤੇ ਵੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇ। ਇਸੇ ਤਰ੍ਹਾਂ ਹੀ ਹਰਿਆਣਾ ਰਾਜ ਦੇ ਵਿੱਚੋਂ ਜਿਹੜੇ ਕਿ ਹਰਿਆਣਾ ਰਾਜ ਰਾਜ ਦੇ ਰੁਖੀ ਪਿੰਡ ਤਹਿਸੀਲ ਗੋਹਾਣਾ ਸੋਨੀਪਤ ਦੇ ਵਿੱਚੋਂ ਸੰਜੀਵ ਕੁਮਾਰ, ਅਸ਼ੋਕ ਕੁਮਾਰ, ਅਜੀਤ ਸਿੰਘ, ਧਰਮਿੰਦਰ ਸਿੰਘ, ਨਰੇਸ਼ ਸਿੰਘ ਅਤੇ ਹੋਰ ਕਈ ਜਿਹੜੇ ਕਿ ਉੱਥੋਂ ਦੇ, ਉਹਨਾਂ ਨੇ ਪਹੁੰਚ ਕੇ ਇੱਥੇ ਪਾਤੜਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਆਪਣੀ ਵੱਡੀ ਰਾਹਤ ਸਮੱਗਰੀ ਭੇਜੀ ਆ। ਉੱਥੇ ਨਾਲ ਹੀ ਨਾਲ ਉਹਨਾਂ ਨੇ ਇੱਕ ਲੱਖ ਬਾਹਠ ਹਜ਼ਾਰ ਪੰਜ ਸੌ ਵੀਹ ਰੁਪਏ ਵੀ ਨਗਦ ਰਾਸ਼ੀ ਦਿੱਤੀ ਹੈ। ਉਹਨਾਂ ਕਿਹਾ ਕਿ ਜਿਹੜੇ ਹੜ੍ਹ ਪੀੜਤ ਲੋਕਾਂ ਤੱਕ ਪਹੁੰਚਾਉਣ ਵਾਸਤੇ ਉਹਨਾਂ ਨੇ ਇਹ ਰਾਹਤ ਜਿਹੜੀ ਕਿ ਪਹੁੰਚਾਈ ਹੈ। ਔਰ ਇੱਥੋਂ ਵੀ ਗੁਰਦੁਆਰਾ ਸਾਹਿਬ ਵਿੱਚ ਵੀ ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਉਪਰਾਲੇ ਕੀਤੇ ਜਾ ਰਹੇ ਨੇ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੋਂ ਟਰੱਕ ਭਰ ਕੇ ਸਮੱਗਰੀ ਦੇ ਔਰ ਖਾਣ ਪੀਣ ਦੀਆਂ ਵਸਤੂਆਂ ਦੇ ਜਿਹੜਾ ਕਿ ਸਮਾਨ ਭੇਜੇ ਜਾ ਰਹੇ ਨੇ। ਇਸੇ ਦੇ ਨਾਲ ਨਾਲ ਹੀ ਜਿਹੜੇ ਹਰਿਆਣਾ ਵੱਲੋਂ ਵੀ ਪਹੁੰਚੀ ਗਈ ਹੈ ਕਾਫੀ ਜ਼ਿਆਦਾ ਖਾਣ ਪੀਣ ਦੀ ਸਮੱਗਰੀ ਵੀ ਉਹਨਾਂ ਨੇ ਪਹੁੰਚਾਈ ਆ ਔਰ ਉਹਨਾਂ ਨੂੰ ਵੀ ਇਹ ਜਿਹੜੇ ਕਿ ਰਾਹਤ ਜਿਹੜੇ ਹੜ੍ਹ ਪੀੜਤ ਲੋਕਾਂ ਵਾਸਤੇ ਉਹਨਾਂ ਲਈ ਰਾਹਤ ਪਹੁੰਚਾਉਣ ਵਾਸਤੇ ਪਹੁੰਚੇਗਾ। ਅਸੀਂ ਇੱਥੇ ਜਿਹੜੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲ ਕਰਾਂਗੇ ਔਰ ਜਿਹੜੇ ਹਰਿਆਣਾ ਰਾਜ ਦੇ ਵਿੱਚੋਂ ਆਈ ਹੈ ਇਹ ਸੰਗਤ ਚੌਧਰੀ, ਜਿਨ੍ਹਾਂ ਨੇ ਇਹ ਵੱਡੀ ਤਾਦਾਦ ਦੇ ਵਿੱਚ ਦਰਿਆਦਿਲੀ ਦਿਖਾਈ ਹੈ, ਕਿਉਂਕਿ ਇੱਕ ਇਹ ਉਹਨਾਂ ਦਾ ਵੀ ਵੱਡਾ ਕਦਮ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਆਮ ਪੰਜਾਬ ਦੇ ਵਿੱਚ ਵੀ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਰਹਿਮਦਿਲੀ ਹੁੰਦੀ ਆ, ਉੱਥੇ ਹੀ ਉਹਨਾਂ ਨੇ ਵੀ ਆਪਣਾ ਤਿਲ ਫੁੱਲ ਭੇਟਾ ਜਿਹੜੀ ਸੀਗੀ, ਤਿਲ ਫੁੱਲ ਇਕੱਠਾ ਕਰਕੇ ਉਹਨਾਂ ਨੇ ਇਸ ਸਮੱਗਰੀ ਪਹੁੰਚਾਉਣ ਦੀ ਇੱਥੇ ਕੋਸ਼ਿਸ਼ ਕੀਤੀ ਆ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਵੀ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਵੀ ਉਸ ਏਰੀਏ ਮਾਰੂ ਏਰੀਏ ਦੇ ਵਿੱਚ ਜਿਹੜੇ ਰਾਹਤ ਪਹੁੰਚਾਉਣ ਦਾ ਸਿਲਸਿਲਾ ਕਿਸ ਤਰ੍ਹਾਂ ਦਾ। ਇਸ ਵਕਤ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਅੱਜ ਹਰਿਆਣਾ ਦੇ ਵਿੱਚੋਂ ਵੀ ਕੁਝ ਸੰਗਤਾਂ ਨੇ ਲਿਆ ਕੇ ਇੱਥੇ ਰਾਸ਼ਨ ਦਿੱਤਾ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ, ਹੜ੍ਹ ਮਾਰੂ ਖੇਤਰ ਦੇ ਵਿੱਚ ਕਾਫੀ ਲੋਕ ਜਿਹੜੇ ਪ੍ਰਭਾਵਿਤ ਹੋਏ ਸੀਗੇ, ਕਿਉਂਕਿ ਕਿਸਾਨਾਂ ਦੇ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਵੱਡਾ, ਔਰ ਉਹਨਾਂ ਦੇ ਵਾਸਤੇ ਰਾਹਤ ਸਮੱਗਰੀ ਤਕਰੀਬਨ ਹਰ ਇੱਕ ਪਾਸਿਓਂ ਹੀ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਹੀ ਆ। ਉੱਥੇ ਹੀ ਅੱਜ ਹਰਿਆਣਾ ਰਾਜ ਦੇ ਵਿੱਚੋਂ ਵੀ ਇਹ ਕੁਛ ਜਿਹੜੇ ਕਿ ਇਸ ਇਲਾਕੇ ਦੀ ਸਪੋਰਟ ਕਰਨ ਵਾਸਤੇ ਪਹੁੰਚੇ ਨੇ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਹੜੇ ਏਰੀਏ ਦੇ ਵਿੱਚੋਂ ਆਏ ਆ ਔਰ ਕੀ ਕੁਛ ਲੈ ਕੇ ਆਏ ਆ। ਇੱਥੇ ਜਿਹੜੇ ਗੁਰਦੁਆਰਾ ਸਾਹਿਬ ਪਹੁੰਚੇ ਨੇ, ਉਹਨਾਂ ਦੇ ਨਾਲ ਨਾਲ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਕਾਫੀ ਵੱਡੀ ਰਾਹਤ ਮਿਲੂਗੀ। ਹਾਂਜੀ, ਨਮਸਕਾਰ ਜੀ, क्या नाम है जी आपका?
नमस्कार जी, मैं अशोक नाम है जी, अशोक जी।
हाँ जी, अच्छा, कहाँ से आए हो और आपको ये भी यहाँ इस एरिया में जब इस तरह का माहौल बना हुआ है, क्योंकि हड़ मारू एरिया, क्योंकि फसलें भी तबाह हुई थी, किस तरह वहाँ आपकी सोच थी और किस तरह यहाँ पहुँचे,
हम अपने बड़े भाई पंजाब की मदद करने के लिए दिन रात एक कर देंगे और उसके लिए राहत सामग्री और नगद पैसा देने के लिए आए हैं, ताकि वो जल्दी से जल्दी ऊपर अपना उठ सके और अपना गुजारा कर सके।
कितने पैसे?
एक लाख बासठ हज़ार पाँच सौ बीस रुपये राहत सामग्री और साथ में दी।
आपका गांव में कौन कौन सा सहयोग किया, किस पंचायतों ने?
हमारे गांव ने छत्तीस बिरादरी ने हमारा सहयोग कराया, सब इकट्ठा करके हमने गुरु तेग बहादुर उसमें गुरुद्वारे में भेज दिया।
आपके साथ कौन कौन आए, उनके भी नाम बताना थोड़ा, और जो आपके साथ जिन जिन ने सपोर्ट की है, पंचायत वहाँ की, हरियाणा की, और आप भी जैसे, क्योंकि जब किसी प्रकार की समस्या आती है सारे पंजाब और हरियाणा में एक दूसरे का साथ देने के लिए आगे बढ़ जाते हैं। आपके साथ कौन कौन आया?
हमारे साथ हमारे अंकल हैं संजीत सिंह, हमारे अंकल अजीत सिंह, हमारे अंकल काला, हमारे अंकल धर्मेंद्र।
तो क्या लग रहा है आगे को भी इस तरह का आपके साथ अ, आप इस तरह का सहयोग करते रहोगे?
हम आगे भी पंजाब हमारा बड़ा भाई उसकी मदद करते रहेंगे।
कितने दिन से सामग्री इकट्ठी करने को अ, आपको समय लगा?
दो तीन दिन लगे जी। हाँ।
ਜਿਹੜੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਰਮਜੀਤ ਸਿੰਘ ਕਾਲੇਕਾ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਇੱਥੇ ਜਿਹੜੀ ਕਿ ਰਾਹਤ ਇੱਧਰੋਂ ਵੀ ਪਹੁੰਚੀ ਔਰ ਇਹਨਾਂ ਵੱਲੋਂ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਹੜ੍ਹ ਮਾਰੂ ਏਰੀਆ ਦੇ ਵਿੱਚ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵਕਤ ਅ, ਸਹਾਇਤਾ ਕਰਕੇ ਅੱਗੇ ਆਉਣ ਵਿੱਚ ਜਿਹੜੇ ਕਿ ਅ, ਪੰਜਾਬ ਤੇ ਹਰਿਆਣੇ ਦੇ ਲੋਕ ਵੀ ਕਾਫੀ ਅ, ਵੱਧ ਚੜ੍ਹ ਕੇ ਹੋ ਰਹੇ ਨੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਭ ਹਾਂ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਚੌਧਰੀਆਂ ਦਾ ਜਿਹੜੇ ਰਾਹਤ ਸਮੱਗਰੀ ਲੈ ਕੇ ਆਏ ਨੇ ਜੀ, ਅਤੇ ਪਹਿਲਾਂ ਵੀ ਦੇ ਕੇ ਗਏ ਨੇ ਇੱਥੋਂ ਸਿਉਣ ਸ਼ਿਮਲਾ ਪਿੰਡ ਤੋਂ, ਇਹ ਰੁੱਖੀ ਪਿੰਡ ਤੋਂ ਆਏ ਨੇ, ਗੋਹਾਣਾ ਤਹਿਸੀਲ, ਡਿਸਟ੍ਰਿਕਟ ਸੋਨੀਪਤ।
ਹਾਂਜੀ ਹਾਂਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਇੱਕ ਇੱਕ ਲੱਖ ਬਾਹਠ ਹਜ਼ਾਰ ਪੰਜ ਸੌ ਵੀਹ ਰੁਪਏ ਦਿੱਤੇ ਨੇ ਨਗਦ ਕੈਸ਼, ਬਾਕੀ ਸਮੱਗਰੀ ਦਿੱਤੀ ਹੈ ਜੀ।
ਕਾਫੀ ਕਾਫੀ ਰਾਹਤ ਵੈਸੇ ਜੇ ਸੋਚਿਆ ਜਾਵੇ ਤਾਂ ਇੱਕ ਕਈ ਵਾਰੀ ਕੀ ਇਨਸਾਨ ਦਾ ਹੁੰਦਾ ਹੈ, ਮਾਇੰਡ ਹੁੰਦਾ ਹੈ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਜਿਹੜਾ ਇਹ ਇਸ ਤਰ੍ਹਾਂ ਦਾ ਉਪਰਾਲਾ ਅ, ਲੋਕਾਂ ਦਾ ਸਹਿਯੋਗ ਕਰਨਾ ਹਰ ਇੱਕ ਬੰਦੇ ਦੇ ਅ, ਮਤਲਬ ਵੱਸ ਦਾ ਰੋਗ ਨਹੀਂ ਹੁੰਦਾ, ਕਿਉਂਕਿ ਹਰ ਇੱਕ ਸੋਚਦਾ ਹੈ ਵੀ ਅਸੀਂ ਇੰਨੀ ਦੂਰ ਜਾਵਾਂਗੇ ਜਾਂ ਕਿਸੇ ਨੂੰ ਰਾਹਤ ਸਮੱਗਰੀ ਭੇਜਾਂਗੇ ਜਾਂ ਇਸ ਤਰ੍ਹਾਂ ਦੇ ਵਿਚਾਰਾਂ ਕਈ ਹੁੰਦੀਆਂ ਏ, ਪਰ ਇਹਨਾਂ ਨੇ ਅ, ਤੁਹਾਡੇ ਨਾਲ ਕਿੱਦਾਂ ਸੰਪਰਕ ਕੀਤਾ?
ਸਾਡੇ ਨੇ ਸੰਪਰਕ ਸਿੱਧੀ ਇੱਥੇ ਆਏ ਨੇ ਗੁਰੂ ਘਰ ਆਪਣੇ ਜੀ। ਆਉਂਦੇ ਸਾਨੂੰ ਇਹ ਕਹਿੰਦੇ ਸਮੱਗਰੀ ਦੇਣੀ, ਅਸੀਂ ਉੱਥੇ ਪਹੁੰਚਾਉਣੀ ਹੈ। ਆਪਾਂ ਇੱਥੇ ਦੇਖੋ ਬਿਸਤਰੇ ਇਕੱਠੇ ਕਰਨ ਲੱਗੇ ਹਾਂ, ਹੋਰ ਸਮੱਗਰੀ ਇਕੱਠੀ ਕਰਨ ਲੱਗੇ ਹਾਂ, ਆਪਾਂ ਉੱਥੇ ਦੇ ਕੇ ਆਉਣੀ ਆਪਾਂ, ਠੀਕ ਹੈ। ਉਸ ਕਰਕੇ ਉਹਨੂੰ ਹੜ੍ਹ ਪੀੜਤ ਇਲਾਕੇ ਦੇ ਕੇ ਆਉਣੀ ਹੈ ਅਤੇ ਆਪ ਜਾ ਕੇ ਦੇ ਕੇ ਆਉਣੀ ਹੈ ਉੱਥੇ, ਰਸਤੇ ਕਿਸੇ ਨੂੰ ਦੇਣੀ ਨਹੀਂ। ਇਸ ਕਰ।
ਫੌਜੀ ਸਾਹਿਬ ਫੌਜੀ ਸਾਹਿਬ ਇੱਥੇ ਜਿਹੜੀ ਅ, ਸਮੱਗਰੀ ਹੈ ਕਾਫੀ ਜ਼ਿਆਦਾ ਹੈ, ਕਿਉਂਕਿ ਇਹ ਇੱਕ ਅ, ਚੰਗਾ ਉਪਰਾਲਾ ਹੈ, ਕਿਉਂਕਿ ਗੁਰੂ ਘਰ ਵੱਲੋਂ ਤਾਂ ਵੈਸੇ ਵੀ ਹਮੇਸ਼ਾ ਲੰਗਰ ਲਾਏ ਜਾਂਦੇ ਆ, ਹਰ ਇੱਕ ਤਰ੍ਹਾਂ ਦੀ ਜਿਹੜੀ ਸਪੋਰਟ ਕੀਤੀ ਜਾਂਦੀ ਹੈ, ਜਿਹੜਾ ਇਹਨਾਂ ਵੱਲੋਂ ਵੀ ਇਹ ਸਪੋਰਟ ਕੀਤੀ ਗਈ ਹੈ ਜਿਹੜੀ ਕਿ ਹੜ੍ਹ ਪੀੜਤ ਅ, ਇਲਾਕੇ ਦੇ ਲੋਕਾਂ ਵਾਸਤੇ। ਕਿਸ ਤਰ੍ਹਾਂ ਦਾ ਅੱਗੇ ਇਹਨਾਂ ਦਾ ਵੀ ਸਹਿਯੋਗ ਔਰ ਤੁਹਾਡੇ ਵੱਲੋਂ ਵੀ ਕਿਸ ਤਰ੍ਹਾਂ ਦੀ ਉੱਧਰ ਸਪੋਰਟ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਹਰਿਆਣਾ ਤੋਂ ਸਾਡੇ ਭਰਾ ਇਹ ਸਾਰੀ ਸਮੱਗਰੀ ਲੈ ਕੇ ਆਏ ਨੇ, ਸਭ ਤੋਂ ਪਹਿਲਾਂ ਅਸੀਂ ਇਹਨਾਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸੋਚਿਆ ਕਿ ਇੱਥੋਂ ਪਿਛਲੇ ਸਾਲ ਵੀ ਆ ਕੇ ਇਹ ਬਹੁਤ ਸਾਰੀ ਸਮੱਗਰੀ ਦੇ ਗਏ ਸੀਗੀ ਅਤੇ ਬਹੁਤ ਸਾਰੀ ਕਣਕ ਵੀ ਭੇਜੀ ਸੀ ਇਹਨਾਂ ਨੇ। ਇਸ ਵਾਰ ਵੀ ਜਿਸ ਤਰ੍ਹਾਂ ਤੇਲ, ਖੰਡ ਅਤੇ ਹੋਰ ਬਹੁਤ ਸਾਰਾ ਸਮਾਨ ਲੈ ਕੇ ਆਏ ਨੇ। ਆਪਾਂ ਇੱਥੋਂ ਵੈਸੇ ਹੀ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ, ਸਾਰਿਆਂ ਵੱਲੋਂ ਇਕੱਠਾ ਕਰਕੇ ਆਪਾਂ ਲੈ ਕੇ ਜਾ ਰਹੇ ਬਿਸਤਰੇ ਵਗੈਰਾ, ਅਤੇ ਉਹਦੇ ਨਾਲ ਆਪਣੀ ਸਮੱਗਰੀ ਵੀ ਨਾਲ ਚਲੀ ਜਾਊਗੀ। ਆਪਾਂ ਸਾਰਾ ਹੜ੍ਹ ਪੀੜਤ ਜਿੱਥੇ ਜਿੱਥੇ ਵੀ ਕਿਤੇ ਆਪਣੇ ਵੀਰਾਂ ਨੂੰ ਪ੍ਰੋਬਲਮ ਆਈਆਂ ਨੇ, ਪਿੱਛੇ ਹੜ੍ਹ ਆਏ ਨੇ, ਆਪਾਂ ਉੱਥੇ ਜਾ ਕੇ ਸਾਰੀ ਸਮੱਗਰੀ ਵੰਡ ਕੇ ਆਵਾਂਗੇ। ਅਸੀਂ ਸਭ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜੇ ਵੀਰਾਂ ਨੇ ਸਾਰਿਆਂ ਇਹਦੇ ਸਹਿਯੋਗ ਕੀਤਾ ਹੈ।
ਇਹ ਕਿਹੜੇ ਇਲਾਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ, ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਭੇਜਣਾ ਜਾਂ ਹੋਰ ਜਿਹੜੇ ਕਿ ਗੁਰਦਾਸਪੁਰ ਵਗੈਰਾ ਹੋਰ ਕਈ ਥਾਵਾਂ 'ਤੇ ਵੀ ਜਿਹੜਾ ਉੱਥੇ ਉਹਨਾਂ ਸਾਈਡਾਂ ਦੇ ਵਿੱਚ ਕਿਸੇ ਪਾਸੇ?
ਅਸੀਂ ਗੁਰਦਾਸਪੁਰ, ਅੰਮ੍ਰਿਤਸਰ ਭੇਜ ਰਹੇ ਹਾਂ ਸਾਰਾ ਸਮੱਗਰੀ ਜੀ। ਇਹ ਜਿਹੜੇ ਬਿਸਤਰੇ ਨੇ ਉਹ ਵੀ ਉੱਧਰ ਹੀ ਭੇਜਣੇ ਨੇ। ਇਹ ਸਾਰੇ ਆਪਣੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ ਸਭ ਨਾਲ ਜਾਣਗੇ, ਜਾ ਕੇ ਉੱਥੇ ਜਿੱਥੇ ਕਿਤੇ ਹੀ ਪਤਾ ਕਰਕੇ ਜਿੱਥੇ ਕਿਤੇ ਅਸਲ ਹੜ੍ਹ ਪੀੜਤ ਜਿਹੜੇ ਉਹਦੇ ਵਿੱਚ ਜਿਹਨੂੰ ਪ੍ਰੋਬਲਮ ਆਈ ਹੈ, ਆਪਾਂ ਉਹਦੇ ਘਰ ਘਰ ਪਹੁੰਚਾ ਕੇ ਆਵਾਂਗੇ ਜਾ ਕੇ ਜੀ।
ਬਹੁਤ ਚੰਗਾ ਉਪਰਾਲਾ, ਕਿਉਂਕਿ ਗੁਰੂ ਘਰ ਦੇ ਵਿੱਚ ਜਿੱਥੇ ਹੋਰ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਆ, ਇਸ ਤਰ੍ਹਾਂ ਦੇ ਵੀ ਇਹ ਜਿਹੜੇ ਉਪਰਾਲੇ ਆ ਇੱਕ ਬੜੇ ਚੰਗੇ ਸ਼ਲਾਘਾਯੋਗ ਕਦਮ ਹੈ, ਕਿਉਂਕਿ ਸਾਡੇ ਗੁਰੂਆਂ ਨੇ ਸਿਖਾਇਆ ਹੀ ਸਾਨੂੰ ਇਹ ਕੁਛ ਸੀਗਾ ਕਿ ਜਿਹੜਾ ਖਾਲੀ ਹੱਥ ਹੋਵੇ ਜਿਹਦੇ ਕੋਲ ਭੁੱਖੇ ਨੂੰ ਭੋਜਨ ਔਰ ਨੰਗੇ ਨੂੰ ਬਸਤਰ ਪਵਾਉਣੇ, ਔਰ ਇਸੇ ਤਰ੍ਹਾਂ ਦਾ ਹੀ ਉਪਰਾਲਾ ਜਿਹੜਾ ਕਿ ਇਹ ਹਰਿਆਣੇ ਵੱਲੋਂ ਵੀ ਇੱਕ ਬੜੀ ਵੱਡੀ ਵਧੀਆ ਸ਼ਲਾਘਾਯੋਗ ਕਦਮ ਹੈ। ਮਾਨ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਇੱਥੇ ਜਿਹੜਾ ਇਸ ਵਕਤ? ਵੈਸੇ ਤਾਂ ਇਸ ਇਲਾਕੇ ਦੇ ਵਿੱਚ ਜਿਹੜੀ ਕਿ ਸੰਗਤ ਬੜੀ ਚਾਹਨਾ ਨਾਲ ਜਾਊਗੀ, ਪਰ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਉੱਥੋਂ ਦੇ ਕਾਫੀ ਜ਼ਿਆਦਾ ਘਰਾਂ ਦੇ ਵਿੱਚ ਔਰ ਹੜ੍ਹ ਪੀੜਤ ਲੋਕ ਸੀਗੇ ਉਸ ਇਲਾਕੇ ਦੇ ਵਿੱਚ, ਫਸਲਾਂ, ਡੰਗਰ, ਪਸ਼ੂ ਔਰ ਕਾਫੀ ਵੱਡਾ ਨੁਕਸਾਨ ਹੋਇਆ ਸੀਗਾ। ਉਹ ਨੁਕਸਾਨ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਫਿਰ ਵੀ ਉੱਥੇ ਜਿੰਨੀ ਕਿ ਰਾਹਤ ਰਾਹਤ ਸਮੱਗਰੀ ਇੱਥੋਂ ਪਹੁੰਚ ਰਹੀ ਆ, ਉਹ ਇੱਕ ਬਹੁਤ ਚੰਗਾ ਉਪਰਾਲਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ ਵੀ ਕੋਈ ਇਸ ਤਰ੍ਹਾਂ ਦੇ ਕਦਮ ਚੁੱਕੇ ਜਾਣਗੇ, ਜਿਨ੍ਹਾਂ ਦੀ ਨੁਕਸਾਨ ਹੋਇਆ ਜਾਂ ਉਹਨਾਂ ਦੀ ਭਰਪਾਈ ਕਰਨ ਵਾਸਤੇ ਕੀ ਉਪਰਾਲੇ।